ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਹੈ ਵੀ ਪੰਤਾਲੀ ਪੰਜਾਹ ਲੱਖ ਰੁਪਇਆ ਵੇਰਕਾ ਪਲਾਂਟ ਨੇ ਦਿੱਤਾ। ਐਕਚੁਅਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ, ਪੰਤਾਲੀ ਪੰਜਾਹ ਲੱਖ ਰੁਪਏ ਉਹਨਾਂ ਨੇ ਸਾਨੂੰ ਕੋਈ ਨਹੀਂ ਦਿੱਤਾ। ਚਾਲੀ ਲੱਖ ਰੁਪਇਆ ਤਾਂ ਸਾਡਾ ਆਪਦਾ ਬਣਦਾ ਸੀਗਾ, ਜਿਹੜਾ ਈ ਪੀ ਐਫ ਦਾ, ਗ੍ਰੈਚੁਇਟੀ ਦਾ, ਈ ਪੀ ਐਫ ਇੰਸ਼ੋਰੈਂਸ ਦਾ। ਚੇਅਰਮੈਨ ਸਾਹਿਬ, ਜੀ ਐਮ ਸਾਹਿਬ, ਤੁਸੀਂ ਅਗਰ ਗਲਤ ਵੀਡੀਓ ਅਪਰੋਚ ਕਰ ਰਹੇ ਹੋ ਪਬਲਿਕ ਦੇ ਵਿੱਚ, ਉਹ ਗਲਤ ਹੈ ਜੀ। ਸਾਨੂੰ ਵੇਰਕਾ ਮਿਲਕ ਪਲਾਂਟ ਨੇ ਕੋਈ ਪੰਜਾਹ ਲੱਖ ਰੁਪਏ ਨਹੀਂ ਦਿੱਤਾ, ਉਹ ਸਾਡਾ ਚਾਲੀ ਲੱਖ ਰੁਪਏ ਸਾਡਾ ਆਪਦਾ ਸੀਗਾ। ਸਰਕਾਰੀ ਨੌਕਰੀ ਜੋ ਸਾਡਾ ਭਰਾ ਸੀਗਾ, ਉਹਦੇ ਅਗੇਂਸਟ ਸਾਡੀ ਭਾਬੀ ਨੂੰ ਦਿੱਤੀ ਜਾ ਰਹੀ ਹੈ, ਠੀਕ ਹੈ, ਉਹ ਵੀ ਸੀ ਕੈਟਾਗਰੀ ਦੀ ਦਿੱਤੀ ਜਾ ਰਹੀ ਹੈ। ਸਾਡੀ ਡਿਮਾਂਡ ਹੈ ਵੀ ਉਸ ਨੂੰ ਅਪਗ੍ਰੇਡ ਕਰਕੇ ਬੀ ਕੈਟਾਗਰੀ ਦੇ ਵਿੱਚ ਦਿੱਤੀ ਜਾਵੇ।
ਉਹ ਵੀ ਆਸ਼ਵਾਸਨ ਦਿੱਤਾ ਗਿਆ ਸਾਨੂੰ।
ਉਹ ਵੀ ਆਸ਼ਵਾਸਨ ਉਹਨਾਂ ਨੇ ਲਿਖਿਤ ਦੇ ਵਿੱਚ ਦਿੱਤਾ ਹੈ।
ਇੱਕ ਉਹਦੀ ਡਿਊਟੀ ਨਾ ਹੁੰਦੇ ਸੁਣਦੇ ਵੀ ਤੁਸੀਂ ਉਹਨੂੰ ਬੁਲਾਇਆ, ਉਸ ਤੋਂ ਬਾਅਦ ਉਹਦਾ ਮਿਸ ਹੈਪਨਿੰਗ ਹੋ ਗਈ, ਜੋ ਵੀ ਹੋ ਗਿਆ ਉਹਦੇ ਨਾਲ, ਤੁਸੀਂ ਉਹਦੇ ਬਾਰੇ ਕੀ ਸੋਚਿਆ? ਸਿਰਫ ਆਹੀ ਜਿਹੜਾ ਉਹਦਾ ਫੰਡ ਸੀਗਾ ਤੀਹ ਪੈਂਤੀ ਚਾਲੀ ਲੱਖ ਜੋ ਸੀਗਾ ਉਹਨੂੰ ਦੇਤਾ, ਪਰ ਅਖਬਾਰ ਦੇ ਵਿੱਚ ਇਹ ਕੱਢਿਆ ਗਿਆ, ਮੁੜ ਕੇ ਅਖਬਾਰ ਦੇ ਵਿੱਚ ਇਹ ਕੱਢਤਾ ਵੀ ਅਸੀਂ ਉਹਨਾਂ ਨਾਲ ਪੰਜਾਹ ਲੱਖ ਰੁਪਏ ਦੀ ਸੈਟਲਮੈਂਟ ਕੀਤੀ ਜਾਂ ਜੋ ਕੀਤੀ। ਮੈਂ ਕਹਿੰਦਾ ਸੈਟਲਮੈਂਟ ਸਾਨੂੰ ਦਿਖਾ ਦੇਣ ਵੀ ਕਿਹੜਾ ਉਹਦੇ ਪ੍ਰੋਫਿਟ ਫੰਡ ਤੋਂ ਬਾਅਦ ਇਲਾਵਾ ਸਾਨੂੰ ਪੰਜਾਹ ਲੱਖ ਰੁਪਏ ਦਿੱਤਾ। ਸਾਨੂੰ ਜਿੱਥੇ ਕਹਿ ਦੇਣ ਉੱਥੇ ਅਸੀਂ ਹੱਥ ਜੋੜ ਕੇ ਉਹਨਾਂ ਦਾ ਮਾਫੀ ਮੰਗਣਾ, ਅਸੀਂ ਤੁਹਾਡੇ ਬਾਰੇ ਗਲਤ ਸ਼ਬਦ ਬੋਲੇ ਆ। ਚੇਅਰਮੈਨ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਬਿਹੇਵ ਕੀਤਾ, ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕੀਤਾ, ਬਹੁਤ ਅੱਛੀ ਤਰ੍ਹਾਂ ਨਾਲ ਗੱਲ ਕੀਤੀ, ਪਰ ਉਹ ਮਿੱਠੀਆਂ ਗੱਲਾਂ ਹੋ ਗਈਆਂ, ਗੋਲੀਆਂ ਹੋ ਗਈਆਂ। ਪਰ ਅਸੀਂ ਗੋਲੀਆਂ 'ਚ ਨਹੀਂ ਆਉਣਾ, ਅਸੀਂ ਇਹ ਕਹਿੰਦੇ ਹਾਂ ਵੀ ਇਸ ਬੱਚਿਆਂ ਬਾਰੇ ਸੋਚਿਆ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਕੱਲ ਜਿੱਥੇ ਇੱਕ ਮਾੜੀ ਜਿਹੜੀ ਮੰਦਭਾਗੀ ਘਟਨਾ ਜਿਹੜੀ ਹੈ ਸਾਹਮਣੇ ਆਈ, ਜਿੱਥੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਜਿਹੜਾ ਕੀ ਹੈ ਬੋਇਲਰ ਫਟਣ ਦੇ ਨਾਲ ਇੱਕ ਵਿਅਕਤੀ ਦੀ ਜਿਹੜਾ ਜਿਸ ਦਾ ਨਾਮ ਜਿਹੜਾ ਕੁਨਾਲ ਜੈਨ ਦੱਸਿਆ ਜਾ ਰਿਹਾ, ਉਸ ਦੀ ਮ੍ਰਿਤੂ ਹੋ ਜਾਂਦੀ ਹੈ। ਤਾਂ ਅੱਜ ਉਸ ਦਾ ਜਿਹੜਾ ਪੋਸਟਮਾਰਟਮ ਕਰਨ ਵਾਸਤੇ ਪਰਿਵਾਰ ਵਾਲੇ ਨੇ ਜਿਹੜੇ ਉਹ ਸਿਵਲ ਹਸਪਤਾਲ ਪਹੁੰਚੇ ਨੇ।
ਮੇਰਾ ਨਾਮ ਸਤਬੀਰ ਗਰਗ ਹੈ ਜੀ, ਤੇ ਅੱਜ ਅਸੀਂ ਮੇਰੇ ਯਾਰ ਬੇਲੀ ਦੀ ਪੋਸਟਮਾਰਟਮ ਲਈ ਇੱਥੇ ਆਏ ਹੋਏ ਹਾਂ। ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਹੈ ਵੀ ਪੰਤਾਲੀ ਪੰਜਾਹ ਲੱਖ ਰੁਪਇਆ ਵੇਰਕਾ ਪਲਾਂਟ ਨੇ ਦਿੱਤਾ। ਐਕਚੁਅਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ, ਪੰਤਾਲੀ ਪੰਜਾਹ ਲੱਖ ਰੁਪਏ ਉਹਨਾਂ ਨੇ ਸਾਨੂੰ ਕੋਈ ਨਹੀਂ ਦਿੱਤਾ। ਚਾਲੀ ਲੱਖ ਰੁਪਇਆ ਤਾਂ ਸਾਡਾ ਆਪਦਾ ਬਣਦਾ ਸੀਗਾ, ਜਿਹੜਾ ਈ ਪੀ ਐਫ ਦਾ, ਗ੍ਰੈਚੁਇਟੀ ਦਾ, ਈ ਪੀ ਐਫ ਇੰਸ਼ੋਰੈਂਸ ਦਾ, ਉਹ ਸਾਰੀ ਡਿਟੇਲ ਅਸੀਂ ਪੱਤਰਕਾਰ ਭਾਈਆਂ ਨੂੰ ਅਸੀਂ ਦੇ ਦਾਂਗੇ। ਅਸੀਂ ਉਹਨਾਂ ਨੂੰ ਹੀ ਸਿਰਫ ਇੱਕ ਪ੍ਰਪੋਜ਼ਲ ਦਿੱਤਾ ਹੈ, ਜਿਹੜੇ ਪ੍ਰਪੋਜ਼ਲ ਦੇ ਵਿੱਚ ਬੱਚਿਆਂ ਦੀ ਹਾਇਰ ਐਜੂਕੇਸ਼ਨ ਦੇ ਰਿਲੇਟਡ ਵੀ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਵੇ ਤੇ ਇੱਕ ਨੌਕਰੀ ਦਾ, ਲੜਕੀ ਦੀ ਮੈਰਿਜ ਦਾ, ਉਹ ਅਸੀਂ ਉਹਨਾਂ ਨੂੰ ਪ੍ਰਪੋਜ਼ਲ ਦਿੱਤਾ ਹੈ, ਜਿਹੜਾ ਪ੍ਰਪੋਜ਼ਲ ਉਹਨਾਂ ਨੇ ਅਸੈਪਟ ਕਰਕੇ ਵਿਦ ਸਾਈਨ ਸਟੈਂਪ ਸਾਨੂੰ ਦਿੱਤਾ ਹੈ।
ਲੜਕੀ ਦੀ ਮੈਰਿਜ, ਲੜਕੀ ਦੀ ਮੈਰਿਜ,
ਤੇ ਅੱਗੇ ਉਹ ਕਹਿ ਰਹੇ ਨੇ ਅਸੀਂ ਹੈੱਡ ਆਫਿਸ ਭੇਜ ਦਾਂਗੇ, ਵਿਦਇਨ ਟੂ ਔਰ ਥ੍ਰੀ ਡੇਜ਼ ਦੇ ਵਿੱਚ ਉਹ ਕਲੀਅਰ ਹੋ ਜਾਏਗਾ।
ਮਾਨ ਸਾਹਿਬ।
ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਉਹਨਾਂ ਨੇ। ਅਸੀਂ ਇਸ ਲਈ ਅੱਜ ਸਾਡੇ ਜਿਗਰੀ ਭਾਈ ਦਾ ਸੰਸਕਾਰ ਕਰਨ ਜਾ ਰਹੇ ਹਾਂ। ਉਸ ਆਸ਼ਵਾਸਨ ਤੋਂ ਬਾਅਦ ਪੂਰੇ ਪੋਲੀਟੀਕਲ ਬੰਦੇ ਉੱਥੇ ਇਕੱਠੇ ਸੀਗੇ, ਪੂਰੇ ਜਿੰਨੇ ਵੀ ਉਹਨਾਂ ਦੇ ਹੈੱਡ ਆਫ ਡਿਪਾਰਟਮੈਂਟ ਨੇ ਉਹ ਵੀ ਉੱਥੇ ਆਏ ਹੋਏ ਸੀਗੇ, ਜਿਨ੍ਹਾਂ ਨੇ ਸਾਨੂੰ ਲਿਖਿਤ ਦੇ ਵਿੱਚ ਆਸ਼ਵਾਸਨ ਦਿੱਤਾ ਹੈ।
ਚੇਅਰਮੈਨ।
ਚੇਅਰਮੈਨ ਸਾਹਿਬ, ਜੀ ਐਮ ਸਾਹਿਬ, ਤੁਸੀਂ ਅਗਰ ਗਲਤ ਵੀਡੀਓ ਅਪਰੋਚ ਕਰ ਰਹੇ ਹੋ ਪਬਲਿਕ ਦੇ ਵਿੱਚ, ਉਹ ਗਲਤ ਹੈ ਜੀ। ਸਾਨੂੰ ਵੇਰਕਾ ਮਿਲਕ ਪਲਾਂਟ ਨੇ ਕੋਈ ਪੰਜਾਹ ਲੱਖ ਰੁਪਏ ਨਹੀਂ ਦਿੱਤਾ, ਉਹ ਸਾਡਾ ਚਾਲੀ ਲੱਖ ਰੁਪਏ ਸਾਡਾ ਆਪਦਾ ਸੀਗਾ। ਇਹ ਉਹ ਵੀ EMPLOYEE compensation ex gratia amount ਜਿਹੜਾ ਚਾਰ ਲੱਖ ਰੁਪਏ ਬਣਦਾ, ਸਿਰਫ ਉਹਨਾਂ ਨੇ ਸਾਨੂੰ ਉਹ ਐਕਸਟਰਾ ਦਿੱਤਾ, ਅਦਰਵਾਈਜ਼ ਬਾਕੀ ਸਾਰੀ ਅਮਾਉਂਟ ਸਾਡੀ ਆਪਦੀ ਹੈ।
ਸੋ ਇਸ ਤੋਂ ਇਲਾਵਾ ਸਰਕਾਰੀ ਨੌਕਰੀ ਦੀ ਵੀ ਗੱਲ ਚੱਲ ਰਹੀ ਹੈ ਕਿ ਉਹ ਸਹੀ ਹੈ?
ਸਰਕਾਰੀ ਨੌਕਰੀ ਜੋ ਸਾਡਾ ਭਰਾ ਸੀਗਾ, ਉਹਦੇ ਅਗੇਂਸਟ ਸਾਡੀ ਭਾਬੀ ਜੀ ਨੂੰ ਦਿੱਤੀ ਜਾ ਰਹੀ ਹੈ, ਠੀਕ ਹੈ, ਉਹ ਵੀ ਸੀ ਕੈਟਾਗਰੀ ਦੀ ਦਿੱਤੀ ਜਾ ਰਹੀ ਹੈ।
ਸੀ ਕੈਟਾਗਰੀ,
ਸਾਡੀ ਡਿਮਾਂਡ ਹੈ ਵੀ ਉਸ ਨੂੰ ਅਪਗ੍ਰੇਡ ਕਰਕੇ ਬੀ ਕੈਟਾਗਰੀ ਦੇ ਵਿੱਚ ਦਿੱਤੀ ਜਾਵੇ।
ਬੀ ਗ੍ਰੇਡ, ਉਹ ਵੀ ਆਸ਼ਵਾਸਨ ਦਿੱਤਾ ਗਿਆ ਸਾਨੂੰ।
ਉਹ ਵੀ ਆਸ਼ਵਾਸਨ ਉਹਨਾਂ ਨੇ ਲਿਖਿਤ ਦੇ ਵਿੱਚ ਦਿੱਤਾ। ਬਟ ਤੁਹਾਡੇ ਸਾਰਿਆਂ ਤੋਂ, ਪੱਤਰਕਾਰ ਭਾਈਆਂ ਤੋਂ ਇੱਕੋ ਹੀ ਬੇਨਤੀ ਹੈ ਬਈ ਆਹ ਜਿਹੜੀ ਫੇਕ ਨਿਊਜ਼ ਪਬਲਿਕ ਦੇ ਵਿੱਚ ਨਾ ਸਪਰੈਡ ਕਰੋ। ਕੱਲ੍ਹ ਨੂੰ ਇੱਕ ਬੰਦੇ ਨਾਲ ਘਟਨਾ ਹੋਈ ਹੈ, ਹਰ ਕਿਸੇ ਦੇ ਨਾਲ ਘਟਨਾ ਹੋ ਸਕਦੀ ਹੈ। ਇੱਕ ਹੀ ਹਿਊਮਨ ਲਾਈਫ ਸਿਰਫ ਚਾਰ ਲੱਖ ਰੁਪਏ ਦੀ ਹਿਊਮਨ ਲਾਈਫ ਹੈ, ਜਿਹੜਾ ਦਿਨ ਰਾਤ ਕੋਈ ਉਹਦਾ ਇੰਸ਼ੋਰੈਂਸ ਨਹੀਂ ਸੀਗਾ ਡਿਪਾਰਟਮੈਂਟ ਵੱਲੋਂ। ਨਹੀਂ, ਅੱਜ ਕੱਲ੍ਹ ਐਕਸੀਡੈਂਟਲ ਇੰਸ਼ੋਰੈਂਸ ਹੁੰਦੇ ਨੇ ਡਿਪਾਰਟਮੈਂਟ ਵੱਲੋਂ।
ਕਿੰਨੇ ਸਾਲ ਕੰਮ ਕੀਤਾ ਜੀ ਉਹਨਾਂ ਨੇ ਵੇਰਕਾ?
ਸੋਲਾਂ ਸਾਲ, ਸੋਲਾਂ ਤੋਂ ਅਠਾਰਾਂ ਸਾਲ, ਸਤਾਰਾਂ ਅਠਾਰਾਂ ਸਾਲ ਉਹਨੇ ਕੰਮ ਕਰਿਆ ਇਸ ਡਿਪਾਰਟਮੈਂਟ ਦੇ ਵਿੱਚ। ਦੋ ਵਾਰ ਝੁਲਸ ਚੁੱਕਿਆ ਹੈ ਅੱਗ ਦੇ ਨਾਲ।
ਰਾਤ ਨਹੀਂ ਦੇਖਿਆ, ਦਿਨ ਨਹੀਂ ਦੇਖਿਆ ਜੀ।
ਪੂਰਾ ਡੈਡੀਕੇਟਿਡ ਸੀਗਾ ਆਪਦੀ ਜੋਬ ਦੇ ਪ੍ਰਤੀ। ਸਰ, ਮਤਲਬ ਬਹੁਤ ਸਾਡੇ ਭਗਵੰਤ ਮਾਨ ਸੀਐਮ ਸਾਹਿਬ ਨੂੰ ਇਹੀ ਬੇਨਤੀ ਹੈ ਵੀ ਇਹਦੀ ਜਾਂਚ ਪੜਤਾਲ ਤੁਸੀਂ ਸਿਰੇ ਤੋਂ ਲੈ ਕੇ ਕਰਵਾਈ ਜਾਵੇ। ਕੋਈ ਵੀ ਉਹਦੀ ਮੇਨਟੇਨੈਂਸ ਹੈ, ਕਿਉਂ ਇਹ ਹਾਦਸਾ ਵਾਪਰਿਆ, ਕੀ ਕਾਰਨ? ਜਿਹੜਾ ਬੰਦਾ ਇੰਨਾ ਐਕਸਪਰਟ ਹੋਵੇ ਕਿ ਕੁਛ ਨਾ ਕੁਛ ਟੈਕਨੀਕਲੀ ਪ੍ਰੋਬਲਮ ਰਹੀ ਹੋਊਗੀ, ਕੋਈ ਪਲਾਂਟ ਦੇ ਵਿੱਚ ਪ੍ਰੋਬਲਮ ਆਈ ਹੋਊਗੀ, ਵੀ ਉਹਦੀ ਇਨਵੈਸਟੀਗੇਸ਼ਨ ਕਰਵਾ ਕੇ ਫੁੱਲ ਐਂਡ ਫਾਈਨਲ ਇਹਨਾਂ ਨੂੰ ਕਰਿਆ ਜਾਵੇ। ਆਹੀ ਮੈਨੂੰ, thank you.
ਵੇਰਕਾ ਮਿਲਕ ਪਲਾਂਟ ਨੇ ਜਿਹੜੇ ਉਹ ਕੁਨਾਲ ਮੇਰੇ ਭਰਾ ਦੀ ਜਿਹੜੀ ਨੌਕਰੀ ਸੀ, ਉਸ ਬਿਹਾਫ 'ਤੇ ਕਿੰਨੀ ਪੇ ਉਹਨਾਂ ਦੀ ਸੀ, ਓਨੀ ਉਹਨਾਂ ਨੇ ਜੋਬ ਲਾਤੀ। ਉਹ ਉਸ ਵੇ 'ਤੇ ਸੀ ਗ੍ਰੇਡ ਦੀ ਲਾਈ ਆ। ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਸੀ ਡਿਪਟੀ ਮੈਨੇਜਰ ਦੀ। ਚਲੋ ਉਹ ਕਹਿੰਦੇ ਸਾਡੇ ਹੱਥ 'ਚ ਨਹੀਂ ਹੈਗਾ, ਪਰ ਅਸੀਂ ਕਹਿੰਦੇ ਅੱਗੇ ਕੋਸ਼ਿਸ਼ ਕਰੋ। ਉਹਨਾਂ ਨੇ ਆਸ਼ਵਾਸਨ ਦਿੱਤਾ, ਅਸੀਂ ਦੇਖਦੇ ਹਾਂ। ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਕਿਹਾ ਘੱਟੋ ਘੱਟ ਨਹੀਂ ਤਾਂ ਬੀ ਗ੍ਰੇਡ ਦੀ ਤਾਂ ਦੋ ਲੇਡੀਜ਼ ਆ, ਉਹਨਾਂ ਨੂੰ ਕੁਛ ਅੱਗੇ ਵਧਣ ਦੇ, ਇਕੱਲੀ ਲੇਡੀਜ਼ ਕੀ ਕੀ ਕੁਛ ਕਰ ਲੂਗੀ? ਸੱਠ ਸੱਤਰ ਹਜ਼ਾਰ ਰੁਪਏ ਦੇ ਨਾਲ ਭਾਜੀ ਘਰ ਦੇ ਗੁਜ਼ਾਰੇ ਅੱਜ ਕੱਲ੍ਹ ਮੁਸ਼ਕਿਲ ਆ, ਬਜ਼ੁਰਗ ਵੀ ਆ, ਦਵਾਈਆਂ ਬੂਟੀ ਸਾਰਾ ਕੁਝ ਦੇਣਾ ਵਾ। ਫਿਰ ਉਹਨਾਂ ਨੇ ਸਾਨੂੰ ਇੱਕ ਆਸ਼ਵਾਸਨ ਦਿੱਤਾ ਵਾ ਵੀ ਅਸੀਂ ਸੀ ਸੀ ਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਭੇਜ ਰਹੇ ਆ ਲੜਕੀ ਦੇ ਵਿਆਹ ਦਾ, ਉਹਦੀ ਪੜ੍ਹਾਈ ਦਾ, ਮੈਡੀਕਲ ਜੋ ਕਰ ਰਹੀ ਆ ਤੇ ਲੜਕੇ ਦਾ। ਪਰ ਅਸੀਂ ਇਹਨਾਂ ਨੂੰ ਇਹ ਕਹਿੰਦੇ ਲੜਕੇ ਦੀ ਵੀ ਜੋਬ ਦਿੱਤੀ ਜਾਵੇ। ਅਸੀਂ ਇਹ ਕਹਿੰਦੇ ਆ, ਕਹਿੰਦੇ ਇਹਨਾਂ ਨੇ ਪੂਰਾ ਸਾਨੂੰ ਚੇਅਰਮੈਨ ਸਾਹਿਬ ਨੇ ਪੂਰਾ ਆਸ਼ਵਾਸਨ ਦਿੱਤਾ ਵੀ ਅਸੀਂ ਸੀ ਐਮ ਮਾਨ ਸਾਹਿਬ ਤੱਕ ਪੂਰੀ ਤੁਹਾਡੀ ਗੱਲ ਪਹੁੰਚਾਵਾਂਗੇ ਤੇ ਨਾਲ ਤੁਹਾਡੇ ਨਾਲ ਅਸੀਂ ਖੜ੍ਹੇ ਹਾਂ। ਪਰ ਅਸੀਂ ਇਹ ਕਹਿੰਦੇ ਖੜ੍ਹੇ ਨਾਲ ਸਾਨੂੰ ਇਹ ਨਾ ਹੋਵੇ ਆਸ਼ਵਾਸਨ ਦੇ ਕੇ ਬਾਅਦ ਚ ਪਿੱਛੇ ਹੋ ਜਾਓ। ਪਰ ਅਸੀਂ ਇਹ ਕਹਿੰਦੇ ਹਾਂ ਅਸੀਂ ਇਹ ਬਹੁਤ ਅੱਗੇ ਤੱਕ ਜਾਵਾਂਗੇ। ਫਿਰ ਸਾਨੂੰ ਪੂਰਾ ਸੀ ਐਮ ਮਾਨ ਸਾਹਿਬ ਸਾਡਾ ਪੂਰਾ ਸਾਥ ਦੇਣ, ਜੈਨ ਸਮਾਜ ਸਾਡੇ ਨਾਲ ਆ ਪੂਰਾ, ਵੀ ਸਾਨੂੰ ਪੂਰਾ ਆਸ਼ਵਾਸਨ ਦੇਣ ਵੀ ਆਹ ਤੁਹਾਨੂੰ ਆਹ ਚੀਜ਼ਾਂ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ। ਅਸੀਂ ਇਹ ਚਾਹੁੰਦੇ ਹਾਂ ਉਹਨਾਂ ਨੂੰ ਸੀ ਐਮ ਮਾਨ ਸਾਹਿਬ।
ਤੇ ਕੁਨਾਲ ਜੈਨ ਦੇ ਪਰਿਵਾਰ ਦੇ ਵਿੱਚ ਕੌਣ ਕੌਣ?
ਉਹਨਾਂ ਦੇ ਫਾਦਰ ਸਾਹਿਬ ਨੇ, ਉਹ ਵੀ ਠੀਕ ਨਹੀਂ ਰਹਿੰਦੇ, ਬਜ਼ੁਰਗ ਨੇ, ਤੇ ਉਹਦੇ ਦੋ ਬੱਚੇ ਨੇ, ਇੱਕ ਬੇਟਾ ਇੱਕ ਬੇਟੀ ਆ ਤੇ ਮਿਸਿਸ ਬਸ ਜੀ।
ਬੱਚਿਆਂ ਦੀ ਕਿੰਨੀ ਕੁ ਉਮਰ ਹੋਏਗੀ?
ਚੌਦਾਂ ਸਾਲ ਦੇ, ਇੱਕ ਸਤਾਰਾਂ ਸਾਲ ਦੇ ਨੇ।
ਜੀ।
ਤੇ
ਕਹਿੰਦੇ ਬੇਟੀ ਦੇ ਵਿਆਹ ਦੀ ਮੰਗ ਵੀ ਕੀਤੀ ਹੈ ਵੀ ਉਹਦਾ ਖਰਚਾ ਜਿਹੜਾ।
ਬੇਟੀ ਦੇ ਵਿਆਹ ਦੀ ਮੰਗ ਕੀਤੀ ਹੈ, ਖਰਚਾ ਕੀਤਾ ਗਿਆ। ਦੇਖੋ ਜੀ, ਹੁਣ ਤਰਤਾਲੀ ਬਿਆਲੀ ਤਰਤਾਲੀ ਸਾਲ ਦੀ ਮੈਡਮ ਨੇ, ਅੱਗੇ ਜੋਬ ਉਹਨਾਂ ਦੀ ਪੰਦਰਾਂ ਸਾਲ ਆ, ਦੱਸੋ ਕਿੱਥੇ ਕੁ ਤੱਕ ਸਰਵਾਈਵ ਕਰਨਗੇ?
ਹੂੰ
ਮੈਨੂੰ ਨਹੀਂ ਸਮਝ ਆ ਰਹੀ ਉਹ ਕਿੱਥੇ ਤੱਕ ਕਰਨਗੇ। ਅੱਗੇ ਖਰਚੇ ਵੀ ਆ, ਹੋਰ ਬਹੁਤ ਕੁਝ ਚੀਜ਼ਾਂ ਪੈਂਦੀਆਂ, ਬਿਮਾਰੀਆਂ ਠਮਾਰੀਆਂ ਲੱਗਦੀਆਂ ਨੇ, ਕਿੱਥੋਂ ਕਰਨਗੇ ਸਾਨੂੰ ਸਮਝ ਨਹੀਂ ਆ ਰਿਹਾ ਇਸ ਚੀਜ਼ ਦਾ। ਅਸੀਂ ਇਹੀ ਮੰਗ ਕਰਦੇ ਹਾਂ ਵੇਰਕਾ ਨੂੰ ਵੀ ਤੇ ਮਾਨ ਸਾਹਿਬ ਨੂੰ ਵੀ, ਇਹੀ ਕਹਿੰਦੇ ਵੀ ਇਹਨਾਂ ਬਾਰੇ ਸੋਚੋ, ਪਰਿਵਾਰ ਬਾਰੇ ਜ਼ਰੂਰ ਸੋਚੋ।
ਸੋ ਅੱਜ ਹੁਣ ਇਹਨਾਂ ਦਾ ਪੋਸਟਮਾਰਟਮ ਤੋਂ ਬਾਅਦ ਸੰ- ਅੰਤਿਮ ਸੰਸਕਾਰ ਕੀਤਾ ਜਾਏਗਾ।
ਹਾਂਜੀ, ਕਰ ਰਹੇ ਹਾਂ ਜੀ ਉਹਨਾਂ ਦਾ, ਉਸ ਤੋਂ ਬਾਅਦ ਸੰਸਕਾਰ ਕਰ ਰਹੇ ਹਾਂ।
ਉਹਨਾਂ ਦੇ ਲਿਖਿਤ ਆਸ਼ਵਾਸਨ
ਤਿੰਨ ਕੁ ਸਾਢੇ ਤਿੰਨ ਚਾਰ ਵਜੇ ਜੋ ਵੀ ਟਾਈਮ ਸੈੱਟ ਬੈਠੇਗਾ, ਅਸੀਂ ਉਹਨਾਂ ਦਾ ਸੰਸਕਾਰ ਕਰ ਦਾਂਗੇ। ਪਰ ਫਿਰ ਮਾਨ ਸਾਹਿਬ ਨੂੰ ਕਹਿੰਦੇ ਹਾਂ ਵੀ ਧਿਆਨ ਰੱਖੋ ਇਸ ਪਰਿਵਾਰ ਦਾ। ਦੇਖੋ ਬਲਾਸਟ ਹੋਇਆ, ਇੱਕ ਨੈਚੁਰਲ ਡੈਥ ਵੀ ਉੱਥੇ ਹੁੰਦੀ ਨਾ, ਅਸੀਂ ਕਹਿੰਦੇ ਚੱਲ ਨੈਚੁਰਲ ਹੋ ਗਈ।
ਹੂੰ
ਇੱਕ ਪਲਾਟ ਦੇ ਵਿੱਚ ਇੱਕ ਦੁਰਘਟਨਾ ਐਡੀ ਵੱਡੀ ਹੋ ਗਈ, ਇੱਕ ਸਿਰਫ ਇਕੱਲਾ ਬੰਦਾ ਸੀ, ਨੌ ਤੋਂ ਪੰਜ ਡਿਊਟੀ ਦਿੱਤੀ, ਉਸ ਤੋਂ ਬਾਅਦ ਫਿਰ ਉਹਨੂੰ ਬੁਲਾਇਆ ਗਿਆ। ਚਲੋ ਅਸੀਂ ਕਹਿੰਦੇ ਚਲੋ ਜ਼ਰੂਰੀ ਹੋ ਗਿਆ, ਉਹਨੇ ਜ਼ਿੰਮੇਵਾਰੀ ਤੁਸੀਂ ਕਹਿ ਕੇ ਉਹਨੂੰ ਬੁਲਾ ਲਿਆ, ਜਿੱਦਾਂ ਵੀ ਸੀ ਕੋਈ ਗੱਲ ਨਹੀਂ, ਉਹਨੇ ਆਪਣੀ ਡਿਊਟੀ ਸਮਝ ਕੇ ਚਲਿਆ ਗਿਆ। ਪਰ ਉਹਦੇ ਲਈ ਤੁਸੀਂ ਕੀ ਸੋਚਿਆ? ਇੱਕ ਉਹਦੀ ਡਿਊਟੀ ਨਾ ਹੁੰਦੇ ਸੁਣਦੇ ਵੀ ਤੁਸੀਂ ਉਹਨੂੰ ਬੁਲਾਇਆ, ਉਸ ਤੋਂ ਬਾਅਦ ਉਹਦਾ ਮਿਸ ਹੈਪਨਿੰਗ ਹੋ ਗਈ, ਜੋ ਵੀ ਹੋ ਗਿਆ ਉਹਦੇ ਨਾਲ, ਤੁਸੀਂ ਉਹਦੇ ਬਾਰੇ ਕੀ ਸੋਚਿਆ? ਸਿਰਫ ਆਹੀ ਜਿਹੜਾ ਉਹਦਾ ਫੰਡ ਸੀਗਾ ਤੀਹ ਪੈਂਤੀ ਚਾਲੀ ਲੱਖ ਜੋ ਸੀਗਾ ਉਹਨੂੰ ਦੇਤਾ। ਪਰ ਅਖਬਾਰ ਦੇ ਵਿੱਚ ਇਹ ਕੱਢਿਆ ਗਿਆ, ਮੁੜ ਕੇ ਅਖਬਾਰ ਦੇ ਵਿੱਚ ਇਹ ਕੱਢਤਾ ਵੀ ਅਸੀਂ ਉਹਨਾਂ ਨਾਲ ਪੰਜਾਹ ਲੱਖ ਰੁਪਏ ਦੀ ਸੈਟਲਮੈਂਟ ਕੀਤੀ ਜਾਂ ਜੋ ਕੀਤੀ। ਮੈਂ ਕਹਿੰਦਾ ਸੈਟਲਮੈਂਟ ਸਾਨੂੰ ਦਿਖਾ ਦੇਣ ਵੀ ਕਿਹੜਾ ਉਹਦੇ ਪ੍ਰੋਫਿਟ ਫੰਡ ਤੋਂ ਬਾਅਦ ਇਲਾਵਾ ਸਾਨੂੰ ਪੰਜਾਹ ਲੱਖ ਰੁਪਏ ਦਿੱਤਾ। ਸਾਨੂੰ ਜਿੱਥੇ ਕਹਿ ਦੇਣ ਉੱਥੇ ਅਸੀਂ ਹੱਥ ਜੋੜ ਕੇ ਉਹਨਾਂ ਦਾ ਮਾਫੀ ਮੰਗਣਾ, ਅਸੀਂ ਤੁਹਾਡੇ ਬਾਰੇ ਗਲਤ ਸ਼ਬਦ ਬੋਲੇ ਆ। ਇੱਕ ਵੀ ਕਹਿ ਦੇਣ ਸਾਨੂੰ ਪੰਜਾਹ ਲੱਖ ਰੁਪਏ ਸਾਨੂੰ ਦਿੱਤਾ, ਨਹੀਂ। ਉਹਦਾ ਜੋ ਪ੍ਰੋਫਿਟ ਫੰਡ ਸੀ ਉਹ ਅੱਜ ਕੱਲ੍ਹ ਰਿਟਾਇਰ ਹੋ ਜਾਂਦਾ ਜਾਂ ਨੌਕਰੀ ਛੱਡਦਾ, ਇਹ ਵੇਰਕਾ ਨੇ ਤਾਂ ਵੀ ਦੇਣਾ ਹੀ ਦੇਣਾ ਸੀ।
ਤਾਂ ਵੀ ਮਿਲਣਾ ਸੀ।
ਪਰ ਉਹਨਾਂ ਨੇ ਉਹਦੇ ਪਰਿਵਾਰ ਲਈ ਕੀ ਕੀਤਾ? ਤੁਹਾਡਾ ਇੱਕ ਦਿਨ ਦਾ ਪਲਾਂਟ ਨਾ ਚੱਲਦਾ ਉਹਦੇ ਕਾਰਨ ਤਾਂ ਤੁਹਾਡਾ ਲੱਖਾਂ ਦੇ ਕਰੋੜਾਂ ਦਾ ਨੁਕਸਾਨ ਸੀ, ਘੱਟੋ ਘੱਟ ਨਹੀਂ ਕਰੋੜ ਦੋ ਚਾਰ ਕਰੋੜ ਦਾ ਨੁਕਸਾਨ ਹੈਗਾ ਸੀ।
ਤਿੰਨ ਚਾਰ ਕਰੋੜ ਰੁਪਏ ਦਾ
ਕੀ ਤੁਸੀਂ ਉਹਦੇ ਬਾਰੇ ਦੇ ਸਕਦੇ ਸੀ ਕੁਛ? ਤੁਸੀਂ ਦਿੰਦੇ ਉਹਨੂੰ ਕੁਛ? ਉਹਨੂੰ ਕੀ ਦਿੱਤਾ? ਕੁਛ ਵੀ ਨਹੀਂ। ਢਾਈ ਲੱਖ, ਪੰਜ ਲੱਖ, ਦਸ ਲੱਖ ਆਹ ਕਹਿ ਕੇ ਤੁਸੀਂ ਬਾਰਗਨਿੰਗ ਕਰਕੇ ਉਹਨੂੰ ਤੋਰਤਾ ਬਸ ਪਰਿਵਾਰ ਨੂੰ। ਉਹਦਾ ਤਾਂ ਚਾਲੀ ਲੱਖ ਬਣਦਾ ਸੀ, ਉਹਨੂੰ ਦੇਤਾ। ਕੁਛ ਚੀਜ਼ਾਂ ਓਹਲੇ 'ਚ ਹੁੰਦੀਆਂ ਕਿਹੜੀਆਂ ਸਾਨੂੰ ਨਹੀਂ ਪਤਾ ਹੁੰਦੀਆਂ। ਕਿਹੜਾ ਪੰਜਾਹ ਲੱਖ ਸਾਨੂੰ ਉੱਥੇ ਕਿਹਾ ਗਿਆ ਸੀ ਵੀ ਸਾਡੇ ਹੱਥ ਪੱਲੇ ਕੁਛ ਨਹੀਂ ਹੈਗਾ, ਜਿੰਨੀ ਸਾਡੀ ਅਥਾਰਟੀ ਅਸੀਂ ਓਨਾ ਦੇ ਸਕਦੇ ਹਾਂ। ਠੀਕ ਆ, ਅਸੀਂ ਐਗਰੀ ਹੁੰਦੇ ਹਾਂ ਇਸ ਚੀਜ਼ ਨੂੰ, ਪਰ ਕਿਹੜਾ ਉਹਨਾਂ ਦਾ ਦਿੱਤਾ ਕੀ ਸਾਨੂੰ ਇਹ ਤਾਂ ਪਤਾ ਲੱਗੇ ਕੁਛ। ਤੁਸੀਂ ਉਹਨੂੰ ਓਹਲੀਆਂ ਚੀਜ਼ਾਂ ਸੀਗੀਆਂ, ਉਹਦੇ ਬਿਹਾਫ 'ਤੇ ਤੁਸੀਂ ਸਾਨੂੰ ਤੇਰਾਂ ਲੱਖ ਬਾਰਾਂ ਲੱਖ ਦੇਤਾ, ਪਰ ਉਹ ਤਾਂ ਉਹਦੇ ਹੀ ਬਣਦਾ ਪਿਆ ਭਰਾ ਮੇਰੇ। ਮੈਂ ਕੀ ਕਹਾਂ ਇਹਨਾਂ ਨੂੰ? ਭਗਵੰਤ ਮਾਨ ਸਾਹਿਬ ਤੁਹਾਡੇ ਅੰਡਰ 'ਚ ਆ ਸਾਰਾ ਕੁਛ, ਸਭ ਕੁਝ ਕਰ ਸਕਦੇ ਹੋ। ਚੇਅਰਮੈਨ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਬਿਹੇਵ ਕੀਤਾ, ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕੀਤਾ, ਬਹੁਤ ਅੱਛੀ ਤਰ੍ਹਾਂ ਨਾਲ ਗੱਲ ਕੀਤੀ, ਪਰ ਉਹ ਮਿੱਠੀਆਂ ਗੱਲਾਂ ਹੋ ਗਈਆਂ, ਗੋਲੀਆਂ ਹੋ ਗਈਆਂ। ਪਰ ਅਸੀਂ ਗੋਲੀਆਂ 'ਚ ਨਹੀਂ ਆਉਣਾ। ਅਸੀਂ ਇਹ ਕਹਿੰਦੇ ਹਾਂ ਵੀ ਇਸ ਬੱਚਿਆਂ ਬਾਰੇ ਸੋਚਿਆ ਜਾਵੇ, ਤੁਹਾਡੇ ਕੋਲ ਹੀ ਉਹ ਬੱਚੀ ਨੇ ਕੰਮ ਕਰਨਾ ਵਾ, ਉਹਦਾ ਧਿਆਨ ਰੱਖਿਆ ਜਾਵੇ। ਕੱਲ੍ਹ ਨੂੰ ਇਹ ਨਾ ਹੋਵੇ ਕੁਛ ਉਹਦੇ ਉੱਤੇ, ਅੱਜ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ ਵੀ ਉਹਦੇ ਉੱਤੇ ਕੁਛ ਦਿੱਕਤ ਆ ਕੇ ਉਹਨੂੰ ਕੋਈ ਨਾ ਕੋਈ ਦਿੱਕਤ ਆਵੇ ਕੱਲ੍ਹ ਉਹਦੀ ਜੋਬ 'ਤੇ, ਇਹ ਕੁਛ ਇਹ ਨਾ ਕੁਛ ਐਲੀਗੇਸ਼ਨ ਲੱਗ ਜੇ। ਅਸੀਂ ਇਹ ਨਹੀਂ ਚਾਹੁੰਦੇ ਵੀ ਕੱਲ੍ਹ ਇਹਨਾਂ ਨੇ ਇਹ ਪ੍ਰੋਟੈਸਟ ਕੀਤਾ, ਉਹ ਕੀਤਾ ਜੀ। ਦੇਖੋ ਹੱਕ ਬਣਦਾ ਸੀ, ਕਰਨਾ ਬਣਦਾ ਸੀ, ਪਰ ਭਰਾ ਦਾ ਜੋ ਹੱਕ ਚਾਹੀਦਾ ਸੀ, ਇਹਨਾਂ ਨੇ ਉਹਦੀ ਜਾਨ ਦੀ ਵੈਲਿਊ ਸਿਰਫ ਦਸ ਲੱਖ ਰੁਪਇਆ ਵੀ ਨਹੀਂ ਲਾਈ। ਸਿਰਫ ਦਸ ਲੱਖ ਰੁਪਇਆ ਉਹਨਾਂ ਦੇ ਹਿਸਾਬ ਨਾਲ ਬਣਦੀ ਪਈ ਆ।
ਉਹ ਵੀ ਪਤਾ ਨਹੀਂ ਸ਼ਾਇਦ ਉਹਦਾ ਹੀ ਬਣਦਾ, ਉਹ ਵੀ ਸ਼ਾਇਦ ਉਹਨਾਂ ਦਾ ਹੀ ਆ, ਉਹ ਮੁੰਡੇ ਦਾ ਹੀ ਬਣਦਾ ਪਿਆ ਵਾ ਵੀ ਕਿਸੇ ਨਾ ਕਿਸੇ ਪਾਸਿਓਂ।
ਉਹ ਵੀ ਇਹਨਾਂ ਦੀ ਨਹੀਂ ਬਣਦੀ, ਉਹ ਵੀ ਨਹੀਂ ਬਣਦੀ।
ਪੰਤਾਲੀ ਤੋਂ ਪੰਜਾਹ ਲੱਖ ਰੁਪਇਆ ਜਿਹੜਾ ਬੜੀ ਚਰਚਾ ਚੱਲ ਰਹੀ ਹੈ ਕਿ ਪੰਤਾਲੀ ਤੋਂ ਪੰਜਾਹ ਲੱਖ ਰੁਪਇਆ ਉਹਨਾਂ ਦਾ ਜਿਹੜਾ ਦਿੱਤਾ ਜਾਏਗਾ, ਉਹ ਕਿਹੜੀ ਅਹ,
ਯੂਨੀਅਨ ਫੰਡ ਦਾ।
ਉਹ ਸਾਨੂੰ ਚੈੱਕ ਦੇ ਦੇਣ, ਅਸੀਂ ਕਹਿ ਦਾਂਗੇ ਫਿਰ ਦਿੱਤਾ, ਦੇਣ ਸਾਨੂੰ ਚੈੱਕ।
ਨਹੀਂ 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 ਤੁਹਾਡੇ ਹਿਸਾਬ ਨਾਲ ਉਹ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਦੀ ਰਾਸ਼ੀ ਕਿਹੜੀ ਹੈ?
ਉਹ ਕਿਹੜਾ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਉਹਦਾ ਪ੍ਰੋਫਿਟ ਫੰਡ ਆ ਜੀ, ਉਹਦੇ ਫੰਡਾਂ ਦੇ ਆ, ਕਾਗਜ਼ਾਂ ਦੇ ਆ।
ਪੀਐਫ।
ਹਾਂਜੀ, ਉਹ ਆ।
ਗ੍ਰੈਚੁਇਟੀ ਦੀ ਹੈ, ਪੀਐਫ ਦੀ ਹੈ, ਉਹ ਕਿਉਂ
ਚਲੋ ਸਾਨੂੰ ਇੰਨੀ ਨੌਲੇਜ ਨਹੀਂ, ਕਦੋਂ ਤੇ ਇੱਕ ਭਾਈ ਸਾਹਿਬ ਹੈਗੇ ਆ ਸਾਡੇ, ਉਹਨਾਂ ਨੇ ਸਾਰਾ ਕੁਝ ਸਾਨੂੰ ਦੱਸਿਆ ਸੀ, ਉੱਥੇ ਦੱਸਦੇ ਰਹੇ ਵੀ ਆਹ ਵਾਲੇ ਆ। ਉਹਨਾਂ ਨੇ ਉਹਨਾਂ ਨੂੰ ਕੁਐਸਚਨ ਵੀ ਪੁੱਟ ਕਰਦੇ ਵੀ ਇਹ ਤਾਂ ਸਾਡਾ ਹੀ ਆ, ਤੁਸੀਂ ਦੱਸੋ ਸਾਨੂੰ ਵੇਰਕਾ ਗਿਆ, ਸਾਨੂੰ ਲਿਸਟ ਵੀ ਦੇ ਦਾਂਗੇ।
ਨਾ ਲਿਸਟ ਵੀ ਦੇ ਦਾਂਗੇ, ਲਿਸਟ ਵੀ ਦੇ ਦਾਂਗੇ
ਆਪਾਂ ਇਹ ਕਹੀਏ ਸਾਡੇ ਨਾਲ ਰੂਡਲੀ ਬਿਹੇਵ ਕੀਤਾ ਉਹਨਾਂ ਨੇ, ਵੇਰਕਾ ਵਾਲਿਆਂ ਨੇ ਕੁਛ ਵੀ ਨਹੀਂ ਕੀਤਾ, ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕਰਦੇ ਸੀ, ਪਰ ਗੱਲਾਂ ਨਾਲ ਕੁਛ ਨਹੀਂ ਬਣਨਾ। ਕਦੋਂ ਜੋ ਉਹਦਾ ਪਰਿਵਾਰ ਦੀ ਪੂਰਤੀ ਆ, ਅਸੀਂ ਕਹਿੰਦੇ ਪੂਰਤੀ ਕਰੋ, ਉਹ ਜ਼ਰੂਰ ਚਾਹੀਦਾ ਵਾ। ਬਸ ਮਾਨ ਸਾਹਿਬ ਤੁਹਾਨੂੰ ਇੰਨੀ ਬੇਨਤੀ ਕਰਦੇ ਹਾਂ, ਜੈਨ ਪਰਿਵਾਰ ਦਾ ਪਹਿਲੀ ਇੱਕ ਤੁਹਾਡੇ ਕੋਲ ਅਰਜੀ ਆਈ ਹੈ ਮੇਰੇ ਖਿਆਲ 'ਚ, ਪਹਿਲੀ ਤੁਹਾਡੇ ਸੀਐਮ ਮਾਨ ਸਾਹਿਬ ਪਹਿਲੀ ਅਰਜੀ ਇੱਕ ਆਈ ਆ ਸੀਐਮ ਬਣਨ ਤੋਂ ਬਾਅਦ, ਤੇ ਅਸੀਂ ਦੇਖਦੇ ਹਾਂ ਤੁਸੀਂ ਜੈਨ ਫੈਮਲੀਆਂ ਲਈ ਕੀ ਕਰਦੇ ਹੋ।
ਜੋ ਸੀਐਮ ਬਣਨ ਤੋਂ ਬਾਅਦ।
ਧੰਨਵਾਦ।